Shri Guru Granth Sahib Satkar Committee ਵੱਲੋਂ ਅਮਰੀਕਾ ਦੇ ਇੱਕ ਗੁਰਦੁਆਰੇ ਵਿੱਚ ਗੁਰੂ ਸਾਹਿਬ ਦੇ ਦੀ ਬੇਅਦਬੀ ਤੇ ਹੁੱਲੜਬਾਜ਼ੀ ਦੇ ਮਾਮਲੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਦਿੱਤਾ ਮੰਗ ਪੱਤਰ। ਮੀਡੀਆ ਨਾਲ ਗੱਲਬਾਤ ਕਰਦਿਆਂ ਭਾਈ ਬਲਬੀਰ ਸਿੰਘ ਮੁੱਛਲ ਨੇ ਕਿਹਾ ਕਿ ਗੁਰੂ ਘਰ ਦੇ ਅੰਦਰ ਗ੍ਰੰਥੀ ਭਾਈ ਕਸ਼ਮੀਰ ਸਿੰਘ ਨਾਲ ਉੱਥੇ ਕੁਝ ਅਫਸਰਾਂ ਵੱਲੋਂ ਬਦਸਲੂਕੀ ਕੀਤੀ ਗਈ, ਉਹਨਾਂ ਨੂੰ ਗੁਰੂ ਘਰ ਛੱਡਣ ਲਈ ਧਮਕੀਆਂ ਤੱਕ ਦਿੱਤੀਆਂ ਗਈਆਂ। ਕਮੇਟੀ ਵੱਲੋਂ ਆਰੋਪ ਲਗਾਇਆ ਗਿਆ ਕਿ ਕੁਝ ਸ਼ਰਾਰਤੀ ਤੱਤਾਂ ਨੇ ਗੁਰੂ ਦੇ ਨਿਸ਼ਾਨਾਂ ਦੀ ਬੇਅਦਬੀ ਕੀਤੀ ਹੈ ਤੇ ਗੁਰੂ ਘਰ ਦੇ ਅੰਦਰ ਹੁੱਲੜਬਾਜ਼ੀ ਕਰਕੇ ਮਾਹੌਲ ਵਿਗਾੜਿਆ ਹੈ, ਜਿਸ ਨੂੰ ਲੈ ਕੇ ਅੱਜ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਮੰਗ ਪੱਤਰ ਦਿੱਤਾ ਹੈ।
ਜੀ ਸਿੰਘ ਸਾਹਿਬ, ਅੱਜ ਤੁਸੀਂ ਅ, ਜਥੇਦਾਰ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਪਹੁੰਚੇ ਜੇ, ਕੀ ਕਾਰਨ ਹੈ, ਕਿਹੜੀ ਕਿਹੜੀ ਮੰਗ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਹੋਣਾਂ ਨੂੰ ਅਸੀਂ ਮੰਗ ਪੱਤਰ ਦੇਣ ਆਏ ਹਾਂ। ਇਹ ਮੰਗ ਪੱਤਰ ਅਸੀਂ ਦੇਣ ਆਏ ਹਾਂ ਕਿ ਇੱਕ ਅਮਰੀਕਾ ਦੇ ਵਿੱਚ ਗੁਰਦੁਆਰਾ ਸਿੰਘ ਸਭਾ, ਜਿਹੜਾ ਉੱਥੇ ਗੁਰੂ ਘਰ ਦੇ ਵਿੱਚ ਗ੍ਰੰਥੀ ਭਾਈ ਕਸ਼ਮੀਰ ਸਿੰਘ ਜੀ ਸਵਾ ਚਾਰ ਸਾਲ ਤੋਂ ਨਿਸ਼ਕਾਮ ਸੇਵਾ ਕਰਦਾ ਆ ਰਿਹਾ ਹੈ। ਉੱਥੋਂ ਦੇ ਜਿਹੜੇ ਪ੍ਰਧਾਨ ਹਨ ਉਹ ਭਾਈ ਜਸਵਿੰਦਰ ਸਿੰਘ ਜੱਸੀ ਹਨ। ਉਹਨਾਂ ਨੇ ਹੀ ਇਹਨਾਂ ਨੂੰ ਗੁਰੂ ਘਰ ਦੀ ਗ੍ਰੰਥੀ ਦੀ ਸੇਵਾ ਦਿੱਤੀ ਸੀ, ਪਰ ਉੱਥੋਂ ਦੇ ਕੋਈ ਸ਼ਰਾਰਤੀ ਅਨਸਰ ਹਨ ਜਿਹੜਾ ਉੱਥੇ ਆਣ ਕੇ ਹੁੱਲੜਬਾਜ਼ੀ ਉਹਨਾਂ ਨੇ ਪਹਿਲਾਂ ਕੀ ਕੀਤੀ ਕਿ ਭਾਈ ਕਸ਼ਮੀਰ ਸਿੰਘ ਜੀ ਪੰਜਾਬ ਦੀ ਧਰਤੀ ਤੇ ਆਏ ਸਨ ਬੰਦੀ ਛੋੜ ਦਾਤੇ ਦੇ ਦਿਹਾੜਾ ਦੇਖਣ ਵਾਸਤੇ। ਉਹਨਾਂ ਨੇ ਮਗਰੋਂ ਗੁਰੂ ਦੇ ਨਿਸ਼ਾਨਾਂ ਦੀ ਬੇਅਦਬੀ ਕੀਤੀ, ਉਹ ਲਾਹ ਕੇ ਲੈ ਗਏ। ਕਾਫੀ ਲੱਗੇ ਹੋਏ ਸਨ ਗੁਰੂ ਦੇ ਨਿਸ਼ਾਨ, ਉਹ ਲਾਹ ਕੇ ਲੈ ਗਏ। ਹੁਣ ਜਦੋਂ ਜਾ ਕੇ ਉੱਥੇ ਹੈੱਡ ਗ੍ਰੰਥੀ ਦੀ ਡਿਊਟੀ ਨਿਭਾ ਰਹੇ ਸਨ, ਇਹਨਾਂ ਨੇ ਚੌਹਾਂ ਪੰਜਾਂ ਬੰਦਿਆਂ ਨੇ ਆਣ ਕੇ ਗੁਰੂ ਘਰ ਦੇ ਵਿੱਚ ਹੁੱਲੜਬਾਜ਼ੀ ਕੀਤੀ, ਜਿਹਦੀ ਵੀਡੀਓ ਵਾਇਰਲ ਹੋ ਰਹੀ ਹੈ, ਅਤੇ ਉਹਨਾਂ ਨੂੰ ਮਾਰਨ ਦੀਆਂ ਉਲਟੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਤੇਰੇ ਪਰਿਵਾਰ ਨੂੰ ਅਸੀਂ ਮਾਰ ਦਿਆਂਗੇ, ਨਹੀਂ ਤੇ ਇਹ ਗੁਰੂ ਘਰ ਛੱਡ ਕੇ ਚੱਲ ਜਾ। ਪਰ ਉਹ ਗੁਰੂ ਘਰ ਦੀ ਗ੍ਰੰਥੀ ਦੀ ਡਿਊਟੀ ਸਵਾ ਚਾਰ ਸਾਲ ਤੋਂ ਨਿਸ਼ਕਾਮ ਕਰਦੇ ਆ ਰਹੇ ਨੇ। ਕੋਈ ਵੀ ਇਹਨਾਂ ਕੋਲੋਂ ਭੇਟਾ ਨਹੀਂ ਮੰਗਦਾ। ਜੋ ਹੈੱਡ ਗ੍ਰੰਥੀ ਦੀ ਡਿਊਟੀ ਦਿੱਤੀ ਹੈ ਭਾਈ ਜਸਵਿੰਦਰ ਸਿੰਘ ਜੱਸੀ ਹੋਣਾਂ ਨੇ, ਉੱਥੋਂ ਦੀ ਸੇਵਾ ਦਿੱਤੀ ਹੈ। ਜਿਹੜਾ ਗੁਰੂ ਘਰ ਦਾ ਜਿੰਨਾ ਪ੍ਰਬੰਧ ਹੈ ਉਹ ਪ੍ਰਧਾਨ ਨੇ ਭਾਈ ਜਸਵਿੰਦਰ ਸਿੰਘ ਜੱਸੀ ਹੋਣੀ। ਪਰ ਇਹ ਜਿਹੜੇ ਸ਼ਰਾਰਤੀ ਅਨਸਰ ਹਨ, ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਅਮਰੀਕਾ ਵਿੱਚ ਬਣੀ ਹੈ, ਉਹਨਾਂ ਦੀ ਤੁਰੰਤ ਡਿਊਟੀ ਲਾ ਕਰਕੇ ਤੇ ਜਲਦ ਹੀ ਉਹਨਾਂ ਦੋਸ਼ੀਆਂ ਨੂੰ ਜਿਹੜੇ ਦੋਸ਼ੀ ਪਾਏ ਜਾਣ। ਇਹ ਨਹੀਂ ਕਿ ਜੇਕਰ ਸਾਡਾ ਭਰਾ ਹੈ, ਗ੍ਰੰਥੀ ਦੀ ਡਿਊਟੀ ਕਰ ਰਿਹਾ, ਉਹ ਦੋਸ਼ੀ ਹੈ ਤੇ ਉਹਦੇ ਉੱਤੇ ਜੇਕਰ ਉਹ ਦੋਸ਼ੀ ਹਨ ਜਿਹੜੇ ਸਿੱਖੀ ਤੋਂ ਪਤਿਤ ਹਨ, ਜਿਹੜੇ ਬਿਲਕੁਲ ਕੋਈ ਮਰਜ਼ਾਦਾ ਬਾਰੇ ਨਹੀਂ ਪਤਾ, ਜਿਹੜੇ ਗੁਰੂ ਘਰ ਵਿੱਚ ਆਣ ਕੇ ਹੁੱਲੜਬਾਜ਼ੀਆਂ ਕਰਦੇ ਹਨ, ਉਹ ਜੇ ਦੋਸ਼ੀ ਨਿਕਲੇ ਤੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤਲਬ ਤਲਬ ਕੀਤਾ ਜਾਵੇ ਅਤੇ ਬਣਦੀਆਂ ਸਜ਼ਾਵਾਂ ਵੀ ਦਿੱਤੀਆਂ ਜਾਣ। ਪਤਾ ਲੱਗਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਪੰਜ ਸੱਤ ਮੈਂਬਰੀ ਕਮੇਟੀ ਹੈ ਉਹ ਅਮਰੀਕਾ 'ਚ ਬਣੀ ਹੈ। ਅਸੀਂ ਆਸ ਰੱਖਦੇ ਹਾਂ ਕਿ ਉਹਨਾਂ ਦੀ ਜਲਦੀ ਡਿਊਟੀ ਲਾ ਕੇ ਉਹਨਾਂ ਕੋਲ ਸਾਰੀ ਪੜਤਾਲ ਕੀਤੀ ਜਾਵੇ। ਦੂਸਰਾ ਇਹ ਹੈ ਕਿ ਉੱਥੋਂ ਦੇ ਜਿਹੜੇ ਐ ਗੁਰੂ ਘਰ ਆਣ ਕੇ ਰੌਲਾ ਪਾ ਰਹੇ ਨੇ ਕੁਝ ਉੱਥੋਂ ਦੇ ਚਾਰ ਪੰਜ ਜਾਣੇ, ਉਹਨਾਂ ਦੇ ਪਰਿਵਾਰਕ ਮੈਂਬਰ ਜਾਪਦੇ ਆ ਕਿ ਜਿੱਦਾਂ ਉਹਨਾਂ ਦੀਆਂ ਝੰਗਣਾਂ ਜਾਂ ਬੇਟੀਆਂ ਨੇ, ਉਹ ਇੱਕ ਸਕੂਲ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਹੈ ਜਿੱਥੇ ਹਰਿਮੰਦਰ ਸਾਹਿਬ ਦਾ ਮਗਰ ਮਾਡਲ ਲਾਇਆ ਗਿਆ, ਸਕਰੀਨ ਤੇ ਉਹ ਚੱਲ ਰਿਹਾ ਹਰਿਮੰਦਰ ਸਾਹਿਬ ਦਾ ਮਾਡਲ, ਅਗਲੇ ਬੰਨੇ ਭੰਗੜਾ ਪਾਇਆ ਜਾ ਰਿਹਾ ਹੈ। ਮੱਸਾ ਰੰਗੜ ਤਾਂ ਇੱਕ ਸੀ, ਹੁਣ ਤਾਂ ਹਰਿਮੰਦਰ ਸਾਹਿਬ ਦੀਆਂ ਫੋਟੋਆਂ ਤਸਵੀਰਾਂ ਲਾ ਕੇ ਜਿਹੜੀਆਂ ਇਹ ਬੇਅਦਬੀਆਂ ਕਰ ਰਹੇ ਨੇ, ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਅਸੀਂ ਪੰਜਾਬ ਸਰਕਾਰ ਕੋਲੋਂ ਵੀ ਮੰਗ ਕਰਦੇ ਹਾਂ, ਉੱਥੋਂ ਦੇ ਜਿਹੜੇ ਅਮਰੀਕਾ ਦੇ ਪ੍ਰਧਾਨ ਮੰਤਰੀ ਆ ਉਹਨਾਂ ਕੋਲੋਂ ਵੀ ਮੰਗ ਕਰਦੇ ਹਾਂ ਕਿ ਜਿਹੜੇ ਇੱਦਾਂ ਦੇ ਲੋਕ ਹਨ ਉਹਨਾਂ ਨੂੰ ਨੱਥ ਪਾਈ ਜਾਵੇ। ਜਿਹੜੀ ਗੁਰੂ ਗੁਰੂ ਘਰਾਂ ਦੇ ਵਿੱਚ ਹੁੱਲੜਬਾਜ਼ੀ ਹੋ ਰਹੀ ਹੈ ਉਹ ਅਗਾਂਹ ਨਾ ਹੋਵੇ।
ਜਿਹੜੀ ਗਾਲੀ ਗਲੋਚ ਕੀਤੀ ਗਈ ਹੈ ਮਹਾਰਾਜ ਦੀ ਹਜ਼ੂਰੀ।
ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੀਤੀ ਗਈ ਹੈ। ਜਿਹੜੇ ਨਿਸ਼ਾਨ ਲਾਏ ਗਏ ਨੇ ਉਹ ਵੀ ਗੁਰੂ ਘਰੋਂ ਲਾਏ ਗਏ ਨੇ, ਤੇ ਜਿਹੜਾ ਉਹ ਅੱਜ ਭੰਗੜੇ ਦੀ ਵੀਡੀਓ ਵਾਇਰਲ ਹੋ ਰਹੀ ਹੈ ਤੇ ਉਹ ਲੋਕ ਨੇ ਜਿਹੜੇ ਗੁਰੂ ਘਰ ਵੱਲ ਜਾਣ ਕੇ ਰੌਲਾ ਪਾ ਰਹੇ ਨੇ, ਇਹ ਉਹਨਾਂ ਦੀਆਂ ਬੱਚੀਆਂ ਨੇ।
ਕੀ ਹੁਣ ਅੱਜ ਤੁਸੀਂ ਮੰਗ ਪੱਤਰ ਦਿੱਤਾ ਹੈ, ਕੀ ਵਿਸ਼ਵਾਸ ਮਿਲਿਆ ਅੱਜ?
ਵਿਸ਼ਵਾਸ ਮਿਲਿਆ ਕਿ ਉਹਨਾਂ ਨੇ ਕਿਹਾ ਕਿ ਤੁਰੰਤ ਇਹ ਜਿਹੜੀ ਕਾਰਵਾਈ ਦੀਆਂ ਡਿਊਟੀਆਂ ਲੱਗ ਜਾਣਗੀਆਂ, ਕਿਉਂਕਿ ਉੱਥੋਂ ਦੀ ਸੱਤ ਮੈਂਬਰੀ ਕਮੇਟੀ ਬਣੀ ਹੈ ਅਮਰੀਕਾ ਦੀ, ਉਹ ਜ਼ਰੂਰ ਪੜਤਾਲ ਕਰਨ ਵਾਸਤੇ ਉਹ ਉਹਨਾਂ ਨੂੰ ਭੇਜਣਗੇ।
Bureau report, Parkh T V, Amritsar.